ਉਹ ਗੱਲਾਂ ਬਾਤਾਂ ਅੱਗੇ ਆਪਾਂ ਕਰਾਂਗੇ, ਕਿਉਂ ਉਦਾਸ ਆ, ਕੀ ਕਾਰਨ ਰਹੇ ਆ। ਤੇ ਉੱਪਰ ਲਿੰਕ ਵੀ ਹੈ ਇੱਕ, ਤੁਸੀਂ ਉਸ ਲਿੰਕ ਤੇ ਜਾ ਕੇ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਡਾ ਪਾਰਟਨਰ ਸੀ ਸਾਡਾ ਭਰਾ ਬੱਕਰਾ ਟੀਵੀ ਤੋਂ ਬੋਹੜ ਬਰਾੜ, ਜਿਹੜਾ ਸਾਡੇ ਨਾਲ ਬੈਠਾ। ਬਾਈ ਦਾ ਚੈਨਲ ਨਾ ਹੈਕ ਹੋ ਗਿਆ ਵੀਰੇ ਪਰਸੋਂ ਪਰਸੋਂ ਸ਼ਾਮ ਨੂੰ, ਹਨਾ?
ਪਰਸੋਂ ਸ਼ਾਮ ਨੂੰ।
ਪਰਸੋਂ ਸ਼ਾਮ ਨੂੰ। ਤੇ ਬੜੀ ਕੋਸ਼ਿਸ਼ ਕੀਤੀ, ਬੜੀ ਰਿਕਵਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਹਜੇ ਤੱਕ ਕੋਈ ਜਿਹੜਾ ਹੱਲ ਨਹੀਂ ਮਿਲਿਆ। ਤੇ ਅਸੀਂ ਹੋਰ ਟੀਮਾਂ ਨਾਲ ਵੀ ਸੰਪਰਕ ਕਰ ਰਹੇ ਹਾਂ ਜਿਹੜੇ ਪੂਰੇ ਜਾਣਕਾਰ ਬੰਦੇ ਆ, ਪਰ ਯਾਰ ਕੋਈ ਹੱਥ ਪੱਲਾ ਨਹੀਂ ਬਣਿਆ। ਬਹੁਤ ਮਿਹਨਤ ਕੀਤੀ ਸੀ, ਆਪਾਂ ਬਾਈ ਦੀ ਜ਼ੁਬਾਨ ਤੋਂ ਵੀ ਸੁਣਾਂਗੇ, ਬਾਕੀ ਮਾਨ ਵੀ ਤੁਹਾਡੇ ਨਾਲ ਗੱਲਾਂ ਬਾਤਾਂ ਕਰੂਗਾ, ਦੱਸੂਗਾ ਜਿੰਨਾ ਕੁ ਇਹਨੂੰ ਪਤਾ, ਜਿੰਨਾ ਕੁ ਚਿਰ ਟਾਈਮ ਹੋ ਗਿਆ ਇਹ ਸਾਡੇ ਨਾਲ ਵਿਚਰਦੇ ਨੂੰ। ਇੱਕ ਲੱਖ ਤੇ ਚੌਂਤੀ ਹਜ਼ਾਰ ਸਬਸਕ੍ਰਾਈਬਰ ਸੀ ਬਾਈ ਦੇ, ਦੋ ਢਾਈ ਸਾਲਾਂ ਦੀ ਮਿਹਨਤ ਸੀ, ਬਹੁਤ ਮਿਹਨਤ ਕੀਤੀ, ਬਹੁਤ ਤਸ਼ੱਦਦ ਨਾਲ ਕੰਮ ਚਲਾਇਆ। ਦੋ ਹਜ਼ਾਰ ਪਲੱਸ ਵੀਡੀਓ ਸੀਗੀ ਉਹਦੇ ਤੇ, ਤੇ ਜਿਹੜਾ ਚੈਨਲ ਉੱਡਿਆ ਤੇ ਸਾਰਾ ਇੱਕ ਵਾਰੀ ਮਿੱਟੀ ਹੋ ਗਿਆ ਕੰਮ ਯਾਰ। ਤੇ ਬਾਈ ਬਣ ਕੇ ਸਪੋਰਟ ਕਰਿਓ, ਬਾਕੀ ਮਾਨ ਤੇ ਬਾਈ ਵੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਨਗੇ ਨਾਲ। ਹਾਂਜੀ ਬਾਈ ਮਾਨ,
ਤੂੰ ਦੱਸ ਪਹਿਲਾਂ ਆਪਣੀ ਜ਼ਬਾਨੀ।
ਦੱਸ ਬਾਈ ਬੋੜ ਬਾਈ, ਦੱਸੀ ਮੈਨੂੰ ਵੀ ਕਿੱਥੇ ਕਿੱਥੇ, ਵੈਸੇ ਤਾਂ ਆਪਾਂ ਨਾਲ ਇਕੱਠੇ ਹੀ ਰਹੇ ਹਾਂ, ਬਾਈਆਂ ਨੂੰ ਜ਼ਰੂਰ ਦੱਸਦੇ ਵੀ ਆਪਾਂ ਕਿੱਥੇ ਕਿੱਥੇ ਕਿੰਨੀ ਕੁ ਮਿਹਨਤ ਕੀਤੀ ਇੱਥੋਂ ਤੱਕ ਪਹੁੰਚਣ ਵਾਸਤੇ, ਕਿਉਂਕਿ ਇੱਕ ਲੱਖ ਚੌਂਤੀ ਹਜ਼ਾਰ YouTube ਦੇ ਸਬਸਕ੍ਰਾਈਬਰ ਹੋਣੇ ਇਹ ਬਹੁਤ ਵੱਡੀ ਮਿਹਨਤ ਦਾ
ਹੂੰ।
ਖਾਲਾ ਜੀ ਦਾ ਵਾੜਾ ਨਹੀਂ।
ਨਤੀਜਾ। ਹਾਂ, ਬਾਈ ਦਾ ਸਿਲਵਰ ਬਟਨ ਵੀ ਆਇਆ ਸੀ। ਬਾਈ ਦੱਸਿਓ ਕਿ ਕੀ ਕਿਵੇਂ ਸਿਸਟਮ ਚੱਲਿਆ ਚੈਨਲ ਦਾ, ਹੈਕ ਹੋਣ ਦੀ ਮਾੜੀ ਜਿਹੀ ਕਹਾਣੀ ਦੱਸ ਦਿਓ ਵੀ ਕੀ ਬਣੀ ਸੀ, ਕਿਵੇਂ ਸਿਸਟਮ ਸੀਗਾ।
ਬਈ ਹੈਕ ਹੋਣ ਦਾ ਤਾਂ ਐਂ ਆ ਵੀ ਜਿਵੇਂ ਆਪਾਂ ਰੋਜ਼ ਰੂਟੀਨ ਦੀ ਤਰ੍ਹਾਂ ਆਪਾਂ ਹੈ ਨਾ YouTube 'ਤੇ ਫੇਸਬੁੱਕ 'ਤੇ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਹੈ ਨਾ, ਅਤੇ ਬਾਕੀ ਚਲਾਉਂਦੇ ਰਹਿੰਦੇ ਹਾਂ।
ਹਾਂ।
ਰਾਤ ਨੂੰ ਚਲਾ ਸਹੀ ਜਮਾਂ ਫੇਸਬੁੱਕ ਵੀ YouTube ਵੀ ਵੀਡੀਓ ਅਪਲੋਡ ਕਰਕੇ ਰਾਤ ਨੂੰ ਵਧੀਆ ਪਏ ਹਾਂ।
ਹੂੰ ਹੂੰ
ਸੁਬਾਹ ਜਦੋਂ ਮੈਂ ਵੀਡੀਓ ਚਲਾਉਣ ਲੱਗਾ YouTube channel ਅਤੇ ਉਦੋਂ ਨਹੀਂ ਚੱਲਿਆ।
ਹੂੰ ਅੱਛਾ, ਕੀ ਆਉਂਦਾ ਕੀ ਸੀ ਉੱਥੇ?
ਉਦੋਂ ਬਾਅਦ ਬਸ ਇਹ ਕੀ ਹੋ ਗਿਆ, ਜਾਣੀ ਸਾਰਾ ਕੁਛ ਹੀ ਬੰਦ ਹੋ ਗਿਆ ਜੀ ਟੋਟਲੀ।
ਤੇਰੇ ਕੋਲ ਕਮਾਂਡ ਹੀ ਖੋਲੀ ਉਹਨੇ, ਤੇਰੇ ਕੋਲ ਚੈਨਲ ਨਹੀਂ ਸ਼ੋਅ ਹੁੰਦਾ।
ਹਾਂ, ਚੈਨਲ ਸ਼ੋਅ ਨਹੀਂ ਹੁੰਦਾ ਸੀਗਾ ਅਤੇ ਬਾਕੀ ਸਾਰਾ ਕੁਝ।
ਹੂੰ
ਮੁੜ ਕੇ ਮੈਂ ਤੈਨੂੰ ਫੋਨ ਲਾਇਆ ਸੀ ਜਦੋਂ, ਫਿਰ ਮੈਂ ਤੈਨੂੰ ਫੋਨ ਲਾਇਆ, ਤੂੰ ਵੀ ਸਾਰਾ ਬਹੁਤ ਜ਼ਿਆਦਾ ਮੰਨ ਲਓ ਵੀ ਦੇਖਿਆ, ਨਹੀਂ ਸਮਝ 'ਚ ਆਇਆ।
ਹੂੰ ਹੂੰ
ਚਲੋ ਆਪਾਂ ਹੋਰ ਵੀ ਬੰਦਿਆਂ ਦੇ ਨਾਲ ਰਾਬਤਾ ਕੀਤਾ ਅਤੇ ਕੋਸ਼ਿਸ਼ ਬਹੁਤ ਕੀਤੀ, ਪਰ ਨਹੀਂ ਬਾਈ ਕੋਈ ਹੱਲ ਨਹੀਂ ਹੋ ਸਕਿਆ।
ਹੂੰ
ਤੇ ਕੋਈ ਲਿੰਕ ਲੁੰਕ ਤੇ ਕਲਿੱਕ ਕੀਤਾ ਸੀ ਕਿ ਕੀ ਗੱਲ ਬਣੀ?
ਹੱਥ ਪੱਲੇ ਨਹੀਂ ਪਿਆ।
ਕੋਈ ਸਮਝੋਂ ਬਾਹਰ ਆ ਬਾਈ ਯਾਰ। ਹੁਣ ਪਹਿਲੀ ਲਿੰਕ 'ਤੇ ਵੀ ਕਲਿੱਕ ਹੋ ਵੀ ਸਕਦਾ ਅਤੇ ਕੋਈ ਮੰਨ ਲਓ ਵੀ ਆਪਾਂ ਕਹਿ ਦਈਏ ਵੀ ਆਪਾਂ ਨਹੀਂ, ਪਰ ਹੁਣ ਜਦੋਂ ਆਪਾਂ ਨੂੰ ਚੇਤਾ ਨਹੀਂ, ਆਪਾਂ ਨੂੰ ਪਤਾ ਨਹੀਂ ਹੈ ਨਾ, ਸਮਝੋਂ ਬਾਹਰ ਜੇ ਹੋ ਗਿਆ ਸੀ ਕੰਮ।
ਹੂੰ। ਹਾਂ।
ਹੂੰ
ਅਤੇ ਬਹੁਤ ਮਿਹਨਤ ਬਹੁਤ ਸੀਗੀ ਬਾਈ। ਅਤੇ ਰਾਤਾਂ ਨੂੰ, ਸਿਆਲ ਦੀਆਂ ਰਾਤਾਂ ਦੇ ਵਿੱਚ ਜਾ ਜਾ ਕੇ ਅਸੀਂ ਸੀਰ ਵਾਲੀ ਮੁਕਤਸਰ ਤੋਂ ਲੈ ਕੇ ਪਟਿਆਲੇ ਤੱਕ ਰੇਲ ਗੱਡੀ ਦੇ ਸਟੇਸ਼ਨ 'ਤੇ ਪੈ ਕੇ, ਦੋ ਦੋ ਘੰਟੇ ਲੇਟ ਆਉਣੀ ਰੇਲ ਗੱਡੀ, ਠਰੀ ਜਾਣਾ ਸਟੇਸ਼ਨ। ਬਹੁਤ ਜ਼ਿਆਦਾ ਯਾਰ ਮਿਹਨਤ ਕੀਤੀ ਬਾਈ ਯਾਰ, ਦੋਵੇਂ ਇਕੱਠੇ ਹੀ ਹੁੰਦੇ ਸੀਗੇ।
ਪਟਿਆਲੇ ਦੇ ਸਟੇਸ਼ਨ, ਪਟਿਆਲੇ ਜਾਣਾ ਸੀ, ਉੱਥੇ ਅਸੀਂ ਨਾ, ਸਾਡੇ ਮੁਕਤਸਰ ਆਉਂਦੀ ਹੈ ਟ੍ਰੇਨ, ਫਾਜ਼ਿਲਕਾ ਤੋਂ ਚੱਲਦੀ ਹੈ, ਤਿੰਨ ਵਜੇ ਆਉਂਦੀ ਆ।
ਅਤੇ ਹਾਂ।
ਹੂੰ।
ਘਰੋਂ ਅਸੀਂ ਡੇਢ ਕੁ ਵਜੇ ਉੱਠਦੇ, ਰੋਟੀ ਪਾਣੀ ਪਕਾ ਕੇ ਆਪਦਾ ਬੰਨ੍ਹ ਕੇ ਨਾਲ ਲੈ ਕੇ ਅਤੇ ਅਸੀਂ ਉੱਥੇ ਜਾ ਵੜਦੇ। ਇੱਕ ਦੋ ਵਾਰੀ ਉਹ ਟ੍ਰੇਨ ਇਹੋ ਜਿਹਾ ਸਿਸਟਮ ਆਇਆ ਵੀ ਉਹ ਲੇਟ ਹੋ ਗਈ ਸਿਆਲ 'ਚ।
ਹੂੰ।
ਬਾਈ ਅਸੀਂ ਉੱਥੇ ਉਹ ਸਟੇਸ਼ਨ ਸਾਡਾ ਬਣੀ ਜਾਂਦਾ ਮੁਕਤਸਰ ਹਜੇ ਨਵਾਂ, ਉਹਦਾ ਟ ਪੱਟ ਛੱਡ ਜਿਹੀ ਹੋਈ ਜਾਂਦੀ ਅਤੇ ਉੱਥੇ ਥਾਂ ਵੀ ਨਾ ਬੈਠਣ ਨੂੰ।
ਉੱਥੇ ਬਈ ਪੈਣ ਨੂੰ ਵੀ ਜਗ੍ਹਾ ਹੈ ਨਹੀਂ ਸੀਗੀ।
ਹੂੰ।
ਅਤੇ ਬਈ ਅਸੀਂ ਨਾ ਉੱਥੇ ਰੱਖ ਕੇ ਬੈਗ ਬੂਗ ਵਿਚਾਰੇ ਸਿਰਹਾਣੇ 'ਤੇ ਢੋਅ ਢਾਹ ਲਾ ਕੇ ਘੱਟੋ ਘੱਟ ਦੋ ਢਾਈ ਘੰਟੇ ਵੇਟ ਕਰਨੀ। ਉਹ ਤੋਂ ਬਾਅਦ ਬਾਅਦ ਚੜ੍ਹਨਾ ਟ੍ਰੇਨ, ਟ੍ਰੇਨ 'ਤੇ ਵੀ ਅਸੀਂ ਜਾਂਦਿਆਂ ਨੇ ਉੱਥੇ ਪਟਿਆਲੇ ਜਾਣਾ, ਦੋ ਦਿਨ ਉੱਥੇ ਰਹਿਣਾ। ਵੀ ਜਾਣੀ ਕਿ ਜਿੰਨਾ ਬੰਦਾ ਜ਼ੋਰ ਲਾਉਂਦਾ ਆਪਦੇ ਵਾਸਤੇ, ਹਰ ਹਰ ਇੱਕ ਹੀ ਕਰਦਾ, ਆਪਾਂ ਕਿਹੜਾ ਕਿਸੇ ਵਾਸਤੇ ਕਰਦੇ ਸੀ, ਕੀਤਾ।
ਹੂੰ।
ਪਰ ਉਹ ਜਦੋਂ ਪੰਜ ਮਿੰਟ 'ਚ ਹੀ ਤੁਹਾਡੀ ਸਾਰੀ ਮਿਹਨਤ, ਤੁਹਾਡੀ ਕਮਾਈ ਹੈ ਜਿਹੜੀ ਉਹ ਲੁੱਟੀ ਜਾਣੀ, ਦੁੱਖ ਬਹੁਤ ਹੁੰਦਾ ਉਸ ਚੀਜ਼ ਦਾ, ਹੈ ਨਾ।
ਹੂੰ।
ਹੂੰ
ਰਿਕਵਰ ਕਰ ਲਾਂਗੇ, ਐ ਨਹੀਂ ਵੀ ਹੋਣਾ ਨਹੀਂ, ਪਰ ਇੱਕ ਵਾਰੀ ਡਰ ਜ਼ਰੂਰ ਲੱਗਦਾ, ਕਿਉਂਕਿ ਇਹ ਚੀਜ਼ਾਂ ਆਪਾਂ ਤਾਂ ਬਹੁਤ ਛੋਟੇ ਹਾਂ ਜਾਂ ਆਪਣੇ ਤੋਂ ਵੱਡੇ ਵੱਡੇ ਬੰਦਿਆਂ ਨਾਲ ਵੀ ਹੋ ਗਈਆਂ,
ਹੂੰ।
ਹੂੰ
ਹੂੰ।
ਹੈ ਨਾ।
ਪਰ ਆਪਾਂ ਮੰਨ ਲਓ ਵੀ ਜਿਹੜੇ ਬੰਦੇ ਆਪਾਂ ਟੌਪ ਦੇ ਕਹਾਉਂਦੇ ਸੀਗੇ, ਆਪਾਂ ਉਹਨਾਂ ਕੋਲੇ ਜਾ ਕੇ ਵੀ ਉਹ ਬੰਦਿਆਂ ਨੇ ਮੰਨ ਲਓ ਹੱਥ ਖੜ੍ਹੇ ਕਰਤੇ ਵੀ ਮੁਸ਼ਕਿਲ ਆ ਇਹ ਚੈਨਲ, ਹੈ ਨਾ।
ਹੂੰ
ਉਦੋਂ ਜਮਾਂ ਹੀ ਦਿਲ ਟੁੱਟ ਗਿਆ ਵੀ ਆਹ ਤਾਂ ਹੁਣ ਤਾਂ ਜਿਹੜੇ ਬੰਦਿਆਂ ਕੋਲੇ ਆਸ ਸੀਗੀ ਉਹਨਾਂ ਕੋਲੋਂ ਵੀ ਆਸ ਟੁੱਟ ਗਈ ਯਾਰ, ਵੀ ਉਹਨਾਂ ਬੰਦਿਆਂ ਨੇ ਕਹਿ ਤਾ ਵੀ ਹੁਣ ਤਾਂ ਮੁਸ਼ਕਿਲ ਆ ਇਹ, ਵੀ ਜਦੋਂ ਆਪਣੇ ਕੋਲੇ ਕੋਈ ਚੀਜ਼ ਰਹਿ ਹੀ ਨਹੀਂ ਗਈ ਉਹਦੀ ਰਿਕਵਰੀ ਵਾਸਤੇ, ਹੈ ਨਾ, ਕੋਈ ਲਿੰਕ ਕੋਈ ਕੁਛ ਵੀ ਨਹੀਂ ਰਹਿ ਗਿਆ ਹੈਗਾ, ਸਾਰਾ ਕੁਝ ਮਿੱਟੀ ਹੋ ਗਿਆ।
ਹੂੰ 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 ਹੂੰ
ਅਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਜਿਹੜੇ ਭਰਾ ਹੈਕਰ ਆ ਇਹ ਕੰਮ ਕਰਦੇ ਆ, ਸੋ ਬਹੁਤ ਮਿਹਨਤ ਕਰਦਾ ਬੰਦਾ, ਬਹੁਤ ਹੀ ਜ਼ਿਆਦਾ ਮਿਹਨਤ ਹੁੰਦੀ ਹੈ ਇਸ ਕੰਮ 'ਤੇ। ਇਹ ਇਹ ਥੋੜ੍ਹਾ ਜਿਹਾ ਨਾ ਵੇਖ ਕੇ ਇਸ ਕੰਮ ਨੂੰ ਥੋ ਸੋਚ ਕੇ ਕਰਿਆ ਕਰੋ, ਭਰਾ ਬਣ ਕੇ ਇਹ ਕੰਮ ਨਾ ਕਰਿਆ ਕਰੋ।
ਹੂੰ।
ਕੋਈ ਹੋਰ ਕੰਮ ਬਹੁਤ ਆ ਬਾਈ, ਆਪਦੀ ਮਿਹਨਤ ਕਰਕੇ।
ਹੂੰ
ਆਪਦੀ ਮਿਹਨਤ ਨਾਲ ਕੰਮ ਕਰੋ ਯਾਰ, ਲੋਕਾਂ ਦਾ ਕਿਉਂ ਤੁਸੀਂ ਉਹ ਕਰਦੇ ਹੋ,
ਹਾਂ ਹਾਂ
ਹੂੰ
ਮਿਹਨਤ 'ਤੇ ਪਾਣੀ ਫੇਰਦੇ ਹੋ। ਸੋ ਦੋਸਤੋ,
ਹਾਂ ਹੁਣ ਦੋ ਸਾਲ ਦੀ ਮਿਹਨਤ ਬਾਈ, ਜ਼ੀਰੋ ਤੋਂ ਉੱਠੇ ਸੀਗੇ, ਸਾਨੂੰ ਪਤਾ ਸੀ ਕਿਵੇਂ ਇੱਥੋਂ ਤੱਕ ਚੈਨਲ ਲੈ ਕੇ ਆਂਦਾ ਸੀਗਾ।
ਹੂੰ,
ਇੱਕ ਲੱਖ ਚੌਂਤੀ ਹਜ਼ਾਰ ਪੈਂਤੀ ਹਜ਼ਾਰ ਸਬਸਕ੍ਰਾਈਬਰ ਹੋਣ ਵਾਲੇ ਸੀਗੇ।
ਹਾਂ। ਸੋ ਦੋਸਤੋ, ਬਾਈ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਸੀ। ਮੈਂ ਤਾਂ ਦੋ ਢਾਈ ਸਾਲ ਹੋ ਗਏ ਇਹਨਾਂ ਦੇ ਨਾਲ ਹੀ ਰਹਿਣਾ, ਅਸੀਂ ਇਕੱਠੇ ਹੀ ਜਾਂਦੇ ਹੁੰਦੇ ਹਾਂ।
ਹੂੰ
ਅਤੇ ਬਾਕੀ ਸਾਨੂੰ ਇਕੱਲੀ ਯੂਟਿਊਬ ਅਤੇ ਫੇਸਬੁੱਕ ਦੀ ਕਮਾਈ ਸੀ, ਉਹ ਵੀ ਦੋ ਢਾਈ ਮਹੀਨਿਆਂ ਬਾਅਦ ਆਉਣੀ ਹੈ।
ਹੂੰ ਹੂੰ
ਅਤੇ ਕੋਈ ਸਾਨੂੰ ਪ੍ਰਮੋਸ਼ਨਾਂ ਨਹੀਂ ਮਿਲਦੀਆਂ ਵੀ ਆਪਾਂ ਪ੍ਰਮੋਸ਼ਨਾਂ ਤੋਂ ਪੈਸਾ ਕਮਾਉਂਦੇ ਹਾਂ।
ਹੂੰ
ਮੰਡੀਆਂ 'ਤੇ ਸੀ, ਉਹ ਵੀ ਕਿਰਾਏ ਕਾਪੀ ਹੁੰਦਾ,
ਬਾਕੀ ਬਾਈ
ਪੂਰੇ ਹੁੰਦੇ ਆ।
ਕੋਈ ਬਾਹਲੀ ਵੱਡੀ ਉਹ ਨਹੀਂ ਹੁੰਦੀ ਉਹ 'ਚ।
ਹਾਂ
ਅਤੇ ਯੂਟਿਊਬ ਤੋਂ ਵੀ ਬਸ ਮਿਨੀਮਮ ਜਿਹੀ ਕਮਾਈ ਸੀ, ਕੋਈ ਬਾਹਲਾ ਐਂ ਨਹੀਂ ਸੀਗਾ ਵੀ ਚਾਲੀ ਪੰਜਾਹ ਹਜ਼ਾਰ ਆਉਣਾ। ਟਾਈਮ ਪਾਸ ਹੁੰਦਾ ਸੀ।
ਉਹ ਵੀ ਬਾਈ ਹੁਣ ਹੁਣ ਹੀ ਜਾ ਕੇ ਆਉਣ ਲੱਗੀ ਸੀਗੀ, ਹੁਣ ਹੀ ਚੈਨਲ ਅਪ ਹੋਇਆ ਸੀਗਾ।
ਹਾਂ, ਟਾਈਮ ਪਾਸ ਹੁੰਦਾ ਸੀ। ਉਹ ਜਦੋਂ ਟਾਈਮ ਪਾਸ ਹੋਣ ਲੱਗਿਆ
ਹੂੰ
ਹੂੰ
ਅਤੇ ਉਹਨਾਂ ਨੇ ਬਈ ਇੱਕ ਮਿੰਟ ਲਾਇਆ, ਇੱਕ
ਉਹਦਾ ਚੈਨਲ ਹੈਕ ਹੋ ਗਿਆ।
ਹੂੰ
ਮਿੰਟ ਦੇ ਵਿੱਚ ਪਾਣੀ ਫੇਰਤਾ ਉਮੀਦਾਂ 'ਤੇ।
ਹੂੰ
ਸੋ ਦੋਸਤੋ, ਤੁਹਾਨੂੰ ਬੇਨਤੀ ਹੈ ਵੀ ਬਾਈ ਦਾ ਜ਼ਰੂਰ ਸਾਥ ਦਿਓ। ਨਵਾਂ ਚੈਨਲ ਅਸੀਂ ਬਣਾਉਣ ਲੱਗੇ ਹਾਂ ਯਾਰ, ਉਹਦੇ ਉੱਤੇ ਤੁਸੀਂ ਇੱਕ ਮਹੀਨੇ ਦੇ ਵਿੱਚ ਐਂ ਵਿਖਾ ਦੇਣਾ ਵੀ ਯਾਰ ਬਾਈ ਦੀ ਬਾਂਹ ਫੜ ਲਈ ਤੁਸੀਂ।
ਹੂੰ ਸਹੀ ਗੱਲ।
ਅਤੇ ਬਹੁਤ ਉਦਾਸ ਸੀਗਾ, ਹੁਣ ਵੀ ਹੈਗਾ। ਅਤੇ ਕੱਲ੍ਹ ਤਾਂ ਬਾਹਲਾ ਹੀ ਰੋਇਆ ਇਹ। ਮੈਂ ਆਖਿਆ ਰੋਣ ਵਾਲੀ ਗੱਲ ਨਹੀਂ, ਤੂੰ ਬੰਦਾ ਯਾਰ, ਦਿਲ ਰੱਖ ਅਤੇ ਆਪਣੀ ਸਪੋਰਟ ਕਰਨਗੇ ਵੀਰ, ਆਪਾਂ ਕਿਹੜਾ ਯਾਰ ਮਾਂਹ ਮਾਰੇ ਨੇ।
ਹੂੰ
ਅਤੇ ਆਪਣੇ ਜਿਹੜੇ ਹਰਮਨ ਪਿਆਰੇ ਫੈਨ ਨੇ ਆਪਣੇ, ਫੋਲੋਅਰ ਨੇ, ਦੋਸਤ ਨੇ, ਮਿੱਤਰ ਨੇ, ਭਾਈ ਨੇ ਆਪਣੇ, ਭੈਣਾਂ ਨੇ ਆਪਣੀਆਂ, ਅਤੇ ਜਿਹੜੇ ਆਪਾਂ ਨੂੰ ਪਿਆਰ ਕਰਦੇ ਨੇ, ਅਤੇ ਆਪਾਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਦਿਲੋਂ ਵੀ ਆਪਾਂ ਕੋਈ ਐਡੇ ਵੱਡੇ ਕੋਈ ਸਟਾਰ ਵੀ ਨਹੀਂ ਹੈਗੇ ਕਿ ਨਹੀਂ, ਅਤੇ ਆਪਾਂ ਨੂੰ ਆਮ ਇਨਸਾਨਾਂ ਵਾਂਗੂ, ਆਮ ਬੰਦਿਆਂ ਵਾਂਗੂ ਪਿਆਰ ਦਿੰਦੇ ਨੇ ਉਹ, ਵੀ ਕੋਈ ਆਪਾਂ ਬਾਹਲੇ ਵੱਡੇ ਗਾਇਕ ਨਹੀਂ ਜਾਂ ਕੋਈ ਹੋਰ ਨਹੀਂ, ਅਤੇ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ।
ਦੋਸਤ ਆਪਣੇ ਭਰਾ, ਹਾਂ। ਹੂੰ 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 ਹੂੰ
ਅਤੇ ਪਰ ਜਿਹੜੇ ਆ ਹੈਂਕਰ ਨੇ ਇਹ ਯਾਰ ਸੋਚਦੇ ਨਹੀਂ, ਇੱਕ ਮਿੰਟ ਹੀ ਲਾਉਂਦੇ ਆ ਯਾਰ, ਅਤੇ ਖਾਤੇ ਹੈਂਕ ਕਰ ਲੈਂਦੇ ਨੇ ਲੋਕਾਂ ਦੇ, ਪੈਸੇ ਠੱਗੀਆਂ ਮਾਰਦੇ ਨੇ ਪਤੰਦਰੋਂ।
ਹੂੰ
ਤੁਹਾਡੇ ਇਹ ਨਾ ਜਿਹੜਾ ਤੁਸੀਂ ਬੇਈਮਾਨਾ ਕਰਦੇ ਹੋ, ਬਹੁਤ ਔਖੇ ਮਰੋਗੇ, ਕੀੜੇ ਪੈ ਪੈ ਤੁਹਾਡੇ ਮਰੋਗੇ ਤੁਸੀਂ ਜਿਹੜਾ ਇਹ ਕੰਮ ਕਰਦੇ ਹੋ।
ਹੂੰ।
ਕਿਸੇ ਗਰੀਬ ਦਾ ਪੰਜ ਦਸ ਹਜ਼ਾਰ ਹੜੱਪਣਾ ਯਾਰ, ਕਿਸੇ ਦਾ ਚੈਨਲ ਹੈਂਕ ਕਰ ਲੈਣਾ, ਇਹ ਕੋਈ ਵੱਡੀ ਬਹਾਦਰੀ ਵਾਲੀ ਗੱਲ ਹੈ ਯਾਰ।
ਯਾਰ ਬਈ ਹੁਣ ਵੀ ਰਿਕਵਰ 'ਤੇ ਸਾਡਾ ਮੰਨ ਕੇ ਚੱਲ ਦਸ ਪੰਦਰਾਂ ਜਾਂ ਵੀਹ ਹਜ਼ਾਰ ਰੁਪਈਆ ਲੱਗ ਜੂਗਾ, ਸਾਨੂੰ ਪਤਾ। ਚੱਲ ਜੇ ਰਿਕਵਰ ਵੀ ਕਰਦੇ ਹਾਂ ਤਾਂ ਕਿਸੇ ਵੀ ਤਰੀਕੇ ਨਾਲ ਕਰਨਾ ਪੈ ਜੇ, ਅਤੇ ਊਂ ਸਾਨੂੰ ਮੇਲ ਪਾ ਕੇ ਊਂ ਲੈ ਲਓ।
ਹਾਂ, ਅਤੇ ਫਿਰ ਤੁਹਾਡਾ ਊਈਂ ਊਈਂ ਵਾਂਗੂ ਲੱਗ ਜੂ ਇਹ।
ਹਾਂ ਵੀ ਊਂ ਲੈ ਲਓ ਮੇਲ ਪਾ ਕੇ ਜੇ ਤੁਸੀਂ ਲੈਣਾ ਹੀ ਚਾਹੁੰਦੇ।
ਹਾਂ
ਇੱਕ ਦੋ ਸਾਡੇ ਤੋਂ ਵੀ ਗਲਤੀਆਂ ਹੋਈਆਂ, ਹੁਣ ਅਸੀਂ ਸੁਧਾਰ ਲਈਆਂ ਅਤੇ ਤੁਹਾਨੂੰ ਵੀ ਅਸੀਂ ਦੱਸ ਦਿਆਂਗੇ ਵੀਡੀਓ 'ਚ ਵੀ ਆਹ ਆਹ ਚੀਜ਼ਾਂ ਕਰਨੀਆਂ ਚਾਹੀਦੀਆਂ।
ਹੂੰ ਹਾਂ। ਸੋ ਦੋਸਤੋ, ਇੱਕ ਤਾਂ ਤੁਸੀਂ ਜਿਹੜੇ ਆਹ ਆਉਂਦੇ ਨੇ ਆਪਣੀਆਂ ਐਡਾਂ ਊਡਾਂ ਜਾਂ ਬੂਟ ਸਸਤੇ, ਫਲਾਨੀ ਚੀਜ਼ ਸਸਤੀ, ਇਹ ਨਾ ਦੇਖਿਆ ਕਰੋ।
ਹਾਂ, ਫੇਸ ਫੂਸਬੁੱਕ 'ਤੇ ਜਾਂ ਕਿਤੇ ਵੀ।
ਜਿਹੜੇ ਵੀਰ ਪੇਜ ਚਲਾਉਂਦੇ ਨੇ, YouTube ਚੈਨਲ ਚਲਾਉਂਦੇ ਨੇ, ਤੁਹਾਨੂੰ ਉਹ ਲਾਲਚ ਦਿੰਦੇ ਨੇ ਵੀ ਆਹ ਪੂਮਾ ਦਾ ਇਹ ਇੰਨਾ ਸਸਤਾ, ਐਂ ਆਹ ਚੀਜ਼, ਅਤੇ ਤੁਸੀਂ ਨਾ ਬਈ,
ਹਾਂ, ਸਸਤਾ, ਹਾਂ। ਹੂੰ
ਉਹ ਜਦੋਂ ਹੀ ਆਪਾਂ ਬਸ ਕਲਿੱਕ ਕਰਦੇ ਹਾਂ ਤੇ ਉਹ ਬਸ ਆਪਣਾ।
ਹਾਂ, ਬਸ ਤੁਹਾਡਾ ਸਾਰਾ ਡਾਟਾ ਉਹਨਾਂ ਕੋਲੇ ਵਗ ਜਾਂਦਾ।
ਡਾਟਾ ਉਹਨਾਂ ਕੋਲ।
ਇਹ ਤਾਂ ਇੰਨਾ ਚੰਗਾ ਵੀ ਹਜੇ ਚੈਨਲ ਨਾਲ ਆਹ ਚੈਨਲ ਦੇ ਨਾਲ ਨਾਲ ਉਹਨਾਂ ਨੇ ਆਹ ਨਾ ਹੈਕ ਕਰ ਲਏ ਖਾਤੇ
ਹੂੰ
ਹੂੰ ਨਹੀਂ, ਇੱਕ ਵਾਰੀ ਜਦੋਂ ਮੇਲ ਬਾਈ ਉਹਨਾਂ ਨੇ ਹੈਕ ਕਰ ਲਈ, ਸਾਰੀ ਮੇਲ ਉੱਡ ਗਈ।
ਖਾਤੇ।
ਪੇਮੈਂਟ ਬਣੀ
ਹਾਂ,
ਅਤੇ ਅਤੇ ਉਹਨੇ ਉਹਨੇ ਗੂਗਲ ਪੇ ਵੀ ਚੱਕਤਾ, ਜਿੱਥੇ
ਪਈ ਸੀ, ਸਾਰਾ ਕੁਛ ਹੋਇਆ ਪਿਆ ਸੀ।
ਅੱਛਾ
ਜਿੱਥੇ ਮੇਲ ਸੀ ਇਹਦਾ ਸਾਰਾ ਫੋਨ ਹੀ ਜਾਣੀ ਕਿ ਇਹਦੇ ਕੰਟੈਕਟ ਸਾਰੇ ਉੱਡ ਗਏ।
ਮੇਰੇ ਨੰਬਰ ਸੀਗੇ ਯਾਰ ਸੇਵ ਕੀਤੇ ਨੰਬਰ ਸਾਰੇ ਟੋਟਲ ਹੀ ਜਾ ਵੜੇ।
ਹਾਂ, ਨੰਬਰ ਸਾਰੇ ਜਾ ਵੜੇ, ਏ
ਅੱਛਾ ਯਾਰ,
ਹਾਂ ਸਾਰੇ ਸਾਰਾ ਮੰਨ ਲਓ ਵੀ ਮੇਰਾ ਫੋਨ ਹੀ ਜਾ ਵੜਿਆ ਯਾਰ ਉਹਨਾਂ ਕੋਲੇ।
ਟੂ ਜ਼ੈਡ ਫੋਨ ਦਾ ਸਾਰਾ ਕੁਝ ਉੱਡ ਗਿਆ ਇੱਕ ਵਾਰੀ। ਹੂੰ
ਅੱਛਾ ਠੀਕ।
ਹੂੰ
ਉਹ ਤੋਂ ਬਾਅਦ ਬਾਅਦ 'ਚ ਚਲੋ ਮੇਲ ਜਦੋਂ ਅਸੀਂ ਭਰਨ ਲੱਗੇ ਵੀ ਜਿੰਨ ਜਿੰਨਾ ਕੁ ਆਪਾਂ ਨੂੰ ਪਤਾ ਸੀ, ਜਦੋਂ ਮੇਲ ਭਰੀ ਇਹਦਾ, ਜਦੋਂ ਮੈਂ ਨੰਬਰ ਭਰਿਆ, ਉਹਨੇ ਨੰਬਰ ਵੀ ਚੇਂਜ ਕਰਤੇ।
ਹੂੰ
ਹੁਣ ਨੰਬਰ ਇਹਦੇ ਨੰਬਰ ਦੇ ਮਗਰ ਉਣੰਜਾ ਲੱਗਦਾ, ਅਤੇ ਜਦੋਂ ਉਹਦੇ ਨੰਬਰ ਦੇਖੇ ਤਾਂ ਉਹ ਨੰਬਰ ਅਠਾਹਠ ਵਾਲਾ ਅਤੇ ਇੱਕ ਭਰੀ
ਹੂੰ
ਅਠਤਾਲੀ
ਬੈਠਾ ਅਠਤਾਲੀ ਵਾਲਾ,
ਅਤੇ ਨੰਬਰ ਲੱਗਦਾ ਨਹੀਂ ਉਹ।
ਉਹ ਨੰਬਰ ਲੱਗਦਾ ਨਹੀਂ।
ਨੰਬਰ ਸ਼ੋਅ ਸਾਰਾ ਹੀ ਨਹੀਂ ਹੁੰਦੇ ਨਾ ਉਹ।
ਨੰਬਰ ਉਹ YouTube ਸਾਰੇ ਸ਼ੋਅ ਨਹੀਂ ਨਾ ਕਰਦੀ ਹੁੰਦੀ, ਇਕੱਲਾ ਲਾਸਟ ਅੱਖਰ ਸ਼ੋਅ ਕਰਦੀ ਆ।
ਠੀਕ ਹੈ।
ਉਹ ਜਦੋਂ ਭਰ ਕੇ ਵੇਖੇ ਤੇ ਉਹ ਉਹਦਾ ਆ ਗਿਆ। ਹੁਣ ਜਦੋਂ ਪਾਸਵਰਡ ਅਸੀਂ ਸਹੀ ਵੀ ਭਰਦੇ ਹਾਂ ਤੇ ਉਹਨੇ ਚੇਂਜ ਕਰਤਾ ਉਹ ਸ ਹਾਂ,
ਅੱਛਾ, ਬੜੇ ਦਿਮਾਗੀ ਬੈਠੇ ਆ ਯਾਰ। ਉਹ ਚੈਨਲ ਕਿਸੇ ਨੂੰ ਸੇਲ ਕਰੂਗਾ
ਚੈਨਲ ਹੀ ਉੱਡ ਗਿਆ YouTube ਤੋਂ, ਦੀਂਦਾ ਹੀ ਨਹੀਂ।
ਫਿਰ ਉਹ ਕੀ ਉਹਨੇ ਕਰਿਆ ਕਾਹਤੋਂ ਐ?
ਅੱਗੇ ਕਿਸੇ ਕੋਲੇ ਵੀ ਸਰਚ ਨਹੀਂ ਹੁੰਦਾ ਯਾਰ।
ਜਦੋਂ ਸਰਚ ਉਹ ਹੋ ਸਕਦਾ ਉਹ ਨਾਂ ਵੀ ਚੇਂਜ ਕਰ ਗਿਆ ਹੋਵੇ ਬਾਈ ਉਹਦਾ, ਆਪਾਂ ਤਾਂ ਆਪਦੇ ਨਾਂ 'ਤੇ ਹੀ ਸਰਚ ਕਰੀ ਜਾਂਦੇ ਹਾਂ ਉਹਨੂੰ,
ਹਾਂ ਹਾਂ
ਹੋ ਸਕਦਾ ਨਾ ਚੇਂਜ ਕਰ।
ਹੈ ਨਾ।
ਬਾਈ, ਉਹਨੇ ਹੋਰ ਚੈਨਲ ਐ ਕਾਹਤੋਂ ਕਰਿਆ? ਉਹਨੇ ਨਾਂ ਵੀ ਚੇਂਜ ਕਰ ਕਰਤਾ ਤੁਹਾਡਾ, ਸਾਰਾ ਕੁਛ
ਹੂੰ ਹੂੰ
ਹਾਂ।
ਡਾਟਾ ਤੁਹਾਡਾ ਤਾਂ ਭਜਾ ਤਾ ਉਹਨੇ।
ਹੂੰ
ਹੂੰ
ਸੋ ਦੋਸਤੋ, ਬੇਨਤੀ ਹੈ ਵੀ ਬਾਈ ਦੀ ਬਾਂਹ ਫੜੋ ਯਾਰ, ਪਿਆਰ ਦਿਓ।
ਬਾਈ ਲਿੰਕ ਉੱਤੇ ਦਿੱਤਾ ਚੈਨਲ ਦਾ ਅਤੇ ਬਾਈ ਦਾ ਪੇਜ 'ਤੇ ਵੀਡੀਓ ਆ। ਬਾਈ ਦਾ ਵੀ ਅਸੀਂ ਧੰਨਵਾਦ ਹੀ ਕਰਦੇ ਹਾਂ, ਅਤੇ ਬਾਈ ਸਾ ਬਾਈ ਦੀ ਸਪੋਰਟ ਤਾਂ ਸਾਨੂੰ ਸ਼ੁਰੂ ਤੋਂ ਹੀ ਬਹੁਤ ਰਹੀ ਹੈ ਯਾਰ, ਭਾਵੇਂ ਕਿਸੇ ਵੀ ਕੰਮ 'ਚ ਲੈ ਲਓ, ਫੀਲਡ 'ਚ।
ਤੇ ਬਾਈ ਦੇ ਉੱਤੇ ਲਿੰਕ ਦਿੱਤਾ ਹੋਇਆ ਚੈਨਲ ਦਾ ਸਾਡੇ ਦਾ ਵੀ, ਤੇ ਮਾਨ ਮਾਨਸਾ ਵਾਲੇ ਦੇ ਜਿਹੜਾ ਬਾਈ ਦੇ ਪੇਜ ਦੇ ਉੱਤੇ ਜਿਹੜਾ ਲਿੰਕ ਆ ਉਹ ਬਰਾੜ ਪੀ ਬੀ ਤੀ ਫੇਸਬੁੱਕ ਦਾ ਵੀ ਆ, ਤੇ ਉਹੀ ਬਾਈ ਦਾ ਹੁਣ YouTube ਦਾ ਚੈਨਲ ਹੋਊਗਾ।
ਹੂੰ
ਦੋਵਾਂ ਦੇ ਲਿੰਕ ਉੱਤੇ ਅਸੀਂ ਦੇ ਦਿਆਂਗੇ, ਤੁਸੀਂ ਸਪੋਰਟ ਕਰਿਓ ਬਾਈ ਦੀ ਜਿੰਨੇ ਵੀ ਹੋ ਸਕਦਾ, ਕਿਉਂਕਿ ਆਪਾਂ ਆਪਣੇ ਇੱਕ ਕਲਿੱਕ ਨਾਲ ਜੇ ਯਾਰ ਕਿਸੇ ਬੰਦੇ ਦਾ ਆਪਾਂ ਕਿਸੇ ਬੰਦਾ ਸਾਥ ਦੇ ਸਕਦੇ ਹਾਂ, ਨਾ ਤੁਹਾਡਾ ਘਰੋਂ ਕੋਈ ਪੈਸਾ ਲੱਗਣਾ ਨਾ ਕੁਛ। ਫੋਨ ਆਪਾਂ ਸਾਰਾ ਦਿਨ ਵੇਹਣੇ ਆ ਸਾਰੇ,
ਹਾਂ ਹਾਂ ਫੋਲੋ ਤੇ ਸਬਸਕ੍ਰਾਈਬ ਵੀ ਕਰਨਾ ਤੁਸੀਂ, ਤੇ ਫੋਨ ਤੁਸੀਂ ਦੇਖਦੇ ਹੀ ਰਹਿੰਦੇ ਹੋ, ਉਹ 'ਤੇ ਕੋਈ ਤੁਹਾਡਾ ਪੈਸਾ ਨਹੀਂ ਲੱਗਣਾ, ਤੇ ਬਾਈ ਬਣ ਕੇ ਸਪੋਰਟ ਜ਼ਰੂਰ ਕਰੋ ਯਾਰ।
ਸਬਸਕ੍ਰਾਈਬ ਵੀ ਕਰਨਾ ਤੁਸੀਂ ਜ਼ਰੂਰ ਕਰਿਓ ਯਾਰ। ਹੂੰ ਬਈ ਇਹ ਤੁਹਾਡੇ ਨਾਲ ਦਾਅਵਾ ਕਰਦੇ ਹਾਂ ਵੀ ਚੀਜ਼ ਉਹ ਆਊਗੀ ਜਿਹੜੀ ਤੁਸੀਂ ਪਰਿਵਾਰ 'ਚ ਆਪਦੇ ਟੱਬਰ 'ਚ ਬਹਿ ਕੇ ਵੇਖੋਗੇ ਤਾਂ ਤੁਹਾਨੂੰ ਸਕਿੱਪ ਨਹੀਂ ਕਰਨੀ ਪੈਂਦੀ।
ਹਾਂ ਹੁਣ ਅਸੀਂ ਹੁਣ ਅਸੀਂ ਸ਼ਾਰਟ ਵੀਡੀਓ ਵੀ ਬਣਾਇਆ ਕਰਾਂਗੇ, ਤੁਸੀਂ ਪਿਆਰ ਜ਼ਰੂਰ ਦਿਓ ਸਾਨੂੰ।
ਹੂੰ
ਤੇ ਹੁਣ ਜਿਹੜਾ ਚੈਨਲ ਆਪਣਾ ਬਰਾੜ ਪੀ ਬੀ ਤੀਹ, ਬੱਕਰਾ ਟੀ ਵੀ ਚੈਨਲ ਦੀ ਥਾਂ 'ਤੇ ਬਰਾੜ ਪੀ ਬੀ ਤੀਹ ਆ।
ਤੇ
ਹੂੰ
ਸੋ ਜਿਹੜੇ ਭਰਾ ਵੀ ਆਪਣਾ ਬੱਕਰਾ ਟੀ ਵੀ ਚੈਨਲ 'ਤੇ ਜੁੜੇ ਸੀਗੇ, ਮੰਨ ਲਓ ਜਿੰਨੇ ਵੀ ਫੋਲੋਅਰ ਸਬਸਕ੍ਰਾਈਬਰ ਜੁੜੇ ਸੀਗੇ, ਸਾਰੇ ਭਰਾ ਜ਼ਰੂਰ ਹੈਲਪ ਕਰਿਓ, ਜ਼ਰੂਰ ਸਬਸਕ੍ਰਾਈਬ ਕਰਿਓ ਇਹ ਚੈਨਲ ਨੂੰ ਤੇ ਬਰਾੜ ਪੀ ਬੀ ਤੀਹ।
ਹਾਂ
ਤੇ ਸਾਰਿਆਂ ਦਾ ਧੰਨਵਾਦ ਆ ਬਈ।
ਤੇ ਬਾਕੀ ਬਾਈ ਵਿੱਚ ਬੰਦੇ ਝੂਠ ਬੋਲ ਕੇ ਵੀ ਦੋ ਦੋ ਚੈਨਲ ਬਣਾ ਲੈਂਦੇ ਨੇ।
ਹੂੰ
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 ਤੁਸੀਂ ਸਾਡਾ YouTube 'ਤੇ ਸਰਚ ਵੀ ਕਰ ਸਕਦੇ ਹੋ, ਬੱਕਰਾ ਟੀਵੀ, ਬੱਕਰਾ ਟੀਵੀ
ਹਾਂ, ਬੱਕਰਾ ਟੀਵੀ ਚੈਨਲ ਸਰਚ ਕਰ ਸਕਦੇ ਹੋ ਤੁਸੀਂ।
ਆਹ ਲੋਗੋ ਲਾ ਦਿਆਂਗੇ ਅਸੀਂ ਉੱਤੇ, ਉੱਤੇ ਤੋਂ ਲੋਗੋ ਲਾ ਦਿਆਂਗੇ, ਤੁਹਾਨੂੰ ਲੋਗੋ ਤੋਂ ਪਤਾ ਲੱਗ ਜੂ ਵੀ ਆਹ ਚੈਨਲ ਸੀ ਇਹਨਾਂ ਦਾ।
ਚੈਨਲ ਹੀ ਨਿਕਲੂਗਾ। ਹਾਂ
ਪਾਕਿਸਤਾਨ ਦੇ ਬੱਕਰਾ ਟੀਵੀ ਵਾਲੇ ਆਉਂਦੇ ਆ, ਪਰ ਆਪਣਾ ਪੰਜਾਬ ਦਾ ਹੈ ਨਹੀਂਗਾ ਕੋਈ।
ਹਾਂ ਸੋ ਦੋਸਤੋ ਧੰਨਵਾਦ,
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਮਿਹਰਬਾਨੀ।
ਠੀਕ ਹੈ ਜੀ।